ਐ ਵੀ ਸਵੇਰ ਕੇ ਪੌਣੇ ਅੱਠ ਹੋ ਗਏ ਬਈ, ਬੱਦਲ ਦੇਖੋ ਤੇ ਮੀਂਹ ਦੇਖੋ। ਤੇ ਬਈ ਇੱਕ ਦਿਨ ਛੱਡਾ ਰੱਬ, ਇੱਕ ਦਿਨ ਮੀਂਹ ਪਾ ਬਈ। ਹਾਲ ਦੇਖੋ ਆਪਣਾ ਹੀ, ਸਾਰੇ ਮਟੀਰੀਅਲ ਦਾ ਤੇ ਰੇਤਾ ਬਜਰੀ ਸਾਰਿਆਂ ਦਾ ਹਾਲਾਤ ਬਹੁਤ ਬੁਰਾ ਹੋ ਰਿਹਾ। ਤੇ ਬਈ ਲੈਂਟਰ ਵੀ ਉੱਪਰ ਦੇ ਸਾਰਾ ਭਰਿਆ ਪਿਆ। ਤੇ ਇੱਧਰ ਦੇਖ ਲਓ ਬਈ, ਇਹ ਹਾਲਾਤ ਬਹੁਤ ਖਰਾਬ ਹੋ ਰਹੇ ਆ ਬਈ, ਮੀਂਹ ਹਰ ਰੋਜ਼ ਆ ਰਿਹਾ, ਹਰ ਰੋਜ਼। ਇਹ ਰੇਤਾ ਹੀ ਮਾਰਾ ਤਾਂ ਪਾਣੀ ਗਿਰ ਜਾ ਰਿਹਾ ਪਰਾਂ ਨੂੰ। ਉਹ ਟੂਈ ਬਈ ਬੁਰਾ ਹਾਲ ਹੋ ਰਿਹਾ, ਦੇਖੋ ਮੀਂਹ ਮਾ ਰੇਤਾ ਲੱਗ ਰਿਹਾ ਉਹ ਵੀ ਵਿਚਾਰਾ। ਕਿ ਬਈ ਵਿੱਚੋਂ ਆਪਣਾ ਜਗ੍ਹਾ ਕੰਮ ਚੱਲ ਰਿਹਾ ਤੇ ਬਈ ਮੀਂਹ ਨਹੀਂ ਹਟ ਰਿਹਾ। ਤੇ ਲਪਾਈ ਇੱਕ ਕਮਰੇ ਕੀ ਹੋ ਗਈ, ਪਰਾਂ ਰਸੋਈ ਕੀ ਹੋ ਗਈ ਤੇ ਬਾਹਰ ਸਾਰੀ ਰਹਿੰਦੀ ਹੈ ਬਈ। ਫਿਟਿੰਗ ਫੁਟਿੰਗ ਸਾਰੀ ਹੋ ਗਈ ਬਈ, ਪਲੰਬਰਿੰਗ ਦਾ ਕੰਮ ਵੀ ਸਾਰਾ ਹੋ ਗਿਆ ਤੇ ਬਾਹਰਲੀ ਕੰਧ ਰਹਿ ਗਈ, ਉੱਪਰ ਮੌਂਟੀ ਰਹਿ ਗਈ ਬਈ। ਤੇ ਮਨੇਰੇ ਆਲੇ ਦੁਆਲੇ ਦੇ ਦਰਵਾਜ਼ਾ, ਮਤਲਬ ਕਾਫੀ ਕੰਮ ਪਿਆ ਜੇ, ਪਰ ਰੱਬ ਬਈ ਮੀਂਹ ਬਹੁਤ ਜ਼ਿਆਦਾ ਤੇਜ਼ ਆ ਰਿਹਾ। ਤੇ ਬੱਦਲ ਦੇਖ ਲਓ ਹੁਣ ਵੀ, ਉਹ ਦੇਖੋ ਕਿੰਨੇ ਚੜ੍ਹ ਕੇ ਆ ਗਿਆ ਬੱਦਲ। ਬੱਦਲ ਦੇਖੋ, ਓਹੋ ਰੱਬਾ, ਇੰਨਾ ਜ਼ਿਆਦਾ ਬੱਦਲ ਤੇ ਬਹੁਤ ਜ਼ਿਆਦਾ ਬੱਦਲ ਆ ਗਿਆ ਵੀ। ਤੇ ਪਹਿਲਾਂ ਆਪਾਂ ਵੀ ਚਰੀ ਚੁਰੀ ਲੈ ਜਾਈਏ ਤੇ ਡੰਗਰ ਡੁੰਗਰ ਆਪਾਂ ਨਲਾ ਤੇ। ਤੇ ਇੱਧਰ ਵੀ ਦੇਖ ਲਓ ਬਈ ਬੱਦਲ ਕਿਵੇਂ ਚੜ੍ਹ ਕੇ ਆ ਰਿਹਾ, ਸਵੇਰ ਕੇ ਅੱਠ ਵਜੇ ਆ ਜੀ। ਕੋਈ ਪਾਣੀ ਆ ਦੇਖੋ ਵੀ ਮੀਂਹ ਅੱਧਾ ਕੁ ਪੈ ਕੇ ਹਟ ਗਿਆ ਤੇ ਬੱਦਲ ਬਹੁਤ ਜ਼ਿਆਦਾ ਆ ਗਿਆ ਇੱਧਰ। ਤੇ ਆਪਾਂ ਚੱਲੀਏ ਪਹਿਲਾਂ ਵੀ ਚਰੀ ਚੂਰੀ ਲਈਏ, ਕਿਉਂਕਿ ਚਰੀ ਬਹੁਤ ਔਖੀ ਆ ਬਈ, ਇੱਧਰ ਰਸਤਾ ਬਹੁਤ ਖਰਾਬ, ਰੇੜੀ ਦਾ ਹਾਲ ਦੇਖ ਲਓ ਤੇ ਮੁਰਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ ਤਿੰਨ ਅਗਸਤ ਤੇ ਸਵੇਰ ਦੇ ਵੀ ਅੱਠ ਵੱਜ ਰਹੇ ਆ ਤੇ ਮੌਸਮ ਬਈ ਬਹੁਤ ਬੁਰਾ ਹਾਲ ਹੋ ਰਿਹਾ ਐਤਕੀ ਪੰਜਾਬ ਮਾ। ਤੇ ਬਈ ਇੱਕ ਦਿਨ ਛੱਡਾ ਰੱਬ ਮੀਂਹ ਪਾ ਰਿਹਾ, ਇੱਕ ਦਿਨ ਛੱਡਾ ਬਈ ਰੱਬ ਮੀਂਹ ਪਾ ਰਿਹਾ। ਤੇ ਸਵੇਰ ਕੇ ਅੱਠ ਵਜ ਰਹੇ ਆ ਵੀ ਮੀਂਹ ਪੈ ਲਿਆ ਦੇਖ ਲਓ। ਤੇ ਦੁਬਾਰਾ ਬੱਦਲ ਦੇਖੋ ਕਿਵੇਂ ਚੜ੍ਹ ਕੇ ਆ ਗਿਆ, ਇੱਧਰ ਵੀ ਦੇਖ ਲਓ ਬਈ। ਤੇ ਆਪਣਾ ਬਈ ਕੋਠੀ ਦਾ ਕੰਮ ਜਿਹੜਾ ਚੱਲ ਰਿਹਾ ਤੇ ਬਈ ਜਿਹੜਾ ਰੱਬ ਆ ਕੁਛ ਨਹੀਂ ਕਰਨ ਦੇ ਰਿਹਾ, ਕਿਉਂਕਿ ਹਰ ਰੋਜ਼ ਬਈ ਮੀਂਹ ਪੈ ਰਿਹਾ, ਹਰ ਰੋਜ਼ ਆਪਣੀ ਖੇਤਾਂ ਮਾ ਵੀ ਝੋਨੇ ਦੇ ਉੱਪਰ ਵੱਟਾਂ ਦੇ ਉੱਪਰ ਨੂੰ ਪਾਣੀ ਟੱਪ ਰਿਹਾ, ਇੰਨਾ ਜ਼ਿਆਦਾ ਮੀਂਹ ਆ ਗਿਆ। ਤੇ ਹੁਣ ਵੀ ਬਈ ਦੁਬਾਰਾ ਲੱਗਿਆ ਪੈਣਾ, ਦੇਖੋ ਹੋ ਗਿਆ ਤੇਜ਼ ਮੀਂਹ। ਤੇ ਆਪਾਂ ਨੇ ਬਈ ਚਰੀ ਲੈ ਕੇ ਆਉਣੀ ਆ ਤੇ ਆਪਾਂ ਉਡੀਕ ਰਹੇ ਹਾਂ ਰੱਬ ਕਦ ਹਟੇ, ਕਿਉਂਕਿ ਬਈ ਇੱਧਰ ਰਸਤਾ ਬਹੁਤ ਖਰਾਬ ਆ ਨਹਿਰ ਕਨੀ ਤੇ ਬਹੁਤ ਬੁਰਾ ਹਾਲ ਹੋ ਰਿਹਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਬਈ ਜਿਹੜੇ ਹਾਲਾਤ ਚੱਲ ਰਹੇ ਇਸ ਟਾਈਮ ਮੀਂਹ ਕੇ, ਮੈਨੂੰ ਲੱਗਦਾ ਵੀ ਇਸ ਵਾਰ ਫੇਰ ਨਾ ਪਾਣੀ ਰੱਬ ਲਿਆ ਦੇ, ਕਿਉਂਕਿ ਬਈ ਹਰ ਰੋਜ਼ ਮੀਂਹ ਪੈ ਰਿਹਾ, ਹਰ ਰੋਜ਼। ਤੇ ਅੱਜ ਹਫ਼ਤਾ ਹਫ਼ਤੇ ਦੇ ਉੱਪਰ ਹੋ ਗਿਆ ਮੀਂਹ, ਇੱਕ ਦਿਨ ਛੱਡਾ ਜਦੀ ਪੈ ਜਾ ਬਈ। ਆ ਦੇਖੋ ਕਿੰਨਾ ਤੇਜ਼ ਮੀਂਹ ਆ ਗਿਆ ਦੁਬਾਰਾ ਫੇਰ। ਤੇ ਇੱਧਰ ਵੀ ਦੇਖ ਲਓ। ਤੇ ਬਾਕੀ ਵੀ ਆਪਾਂ ਵੇਟ ਮਾ ਖੜ੍ਹੇ ਹਾਂ ਵੀ ਕਦ ਹਟਾ, ਕਿਉਂਕਿ ਝੋਨ ਚਰੀ ਲੈ ਕੇ ਆਉਣੀ ਆਪਾਂ ਨੇ ਜ਼ਿਆਦਾ ਤੇ ਬਹੁਤ ਬੁਰਾ ਹਾਲ ਹੋ ਰਿਹਾ, ਰਸਤਾ ਵੀ ਤੁਹਾਨੂੰ ਦਿਖਾਵਾਂਗੇ। ਤੇ ਬੱਦਲ ਦੇਖੋ ਵੀ ਕਿਵੇਂ ਚੱਲ ਰਿਹਾ ਬਈ ਮੀਂਹ ਤੇ ਚੱਲ ਰਿਹਾ, ਕਦੇ ਹਟ ਜਾ ਕਦੇ ਚੱਲ ਜਾ। ਤੇ ਬੱਦਲ ਵੀ ਜਿਸ ਹਿਸਾਬ ਨਾਲ ਬੱਦਲ ਆ ਰਿਹਾ ਦੇਖੋ, ਇਸ ਹਿਸਾਬ ਨਾਲ ਵੀ ਮੈਨੂੰ ਲੱਗਦਾ ਤਕੜੀ ਬਾਰਿਸ਼ ਆਏਗੀ। ਤੇ ਆਪਾਂ ਨੇ ਲੈ ਕੇ ਆਉਣੀ ਆ ਬਈ ਚਰੀ ਵੱਢ ਗਾ, ਪਰ ਮੈਂ ਦੇਖ ਰਿਹਾ ਵੀ ਥੋੜ੍ਹਾ ਜਿਹਾ ਮੀਂਹ ਪੈ ਜਾਏ, ਕਿਉਂਕਿ ਵੱਢੀ ਆਪਾਂ ਨੇ ਕੱਲ੍ਹ ਸ਼ਾਮ ਦੀ ਪਈ ਆ ਤੇ ਚੰਗੇ ਰਹਿੰਦੇ ਕੱਲ੍ਹ ਸ਼ਾਮ ਨੂੰ ਲਿਆਂਦੇ ਬਈ। ਤੇ ਇਸ ਕਰਕੇ ਮੀਂਹ ਰੁਕ ਨਹੀਂ ਰਿਹਾ ਸਵੇਰੀ ਤੇ ਅੱਠ ਵੱਜ ਗਏ।
ਬਾਈ ਤੇਜ਼ ਤੇ ਤੇਜ਼ ਹੁੰਦਾ ਜਾ ਰਿਹਾ ਮੀਂਹ, ਦੇਖ ਲਓ ਬਾਈ। ਆਹੋ ਰੱਬਾ, ਇਹ ਹਾਲਾਤ ਮੈਨੂੰ ਐਤਕੀ ਠੀਕ ਨਹੀਂ ਲੱਗਦੇ, ਕਿਉਂਕਿ ਬਈ ਜਿਹੜਾ ਹਰ ਰੋਜ਼ ਮੀਂਹ ਪੈ ਰਿਹਾ ਤੇ ਆਪਣੀ ਨਹਿਰ ਜਿਹੜੀ ਨਦੀ ਆ ਉਹ ਵੀ ਫੁੱਲ ਭਰ ਕੇ ਆ ਮਤਲਬ ਹੋਣੇ ਵਾਲੀ ਹੋ ਗਈ, ਤੇ ਮੀਂਹ ਹਰ ਰੋਜ਼ ਲਗਾਤਾਰ ਪੈ ਰਿਹਾ ਬਈ, ਤੇ ਹਾਲਾਤ ਥੋੜ੍ਹੇ ਜਿਹੇ ਖਰਾਬ ਦਿਖ ਰਹੇ ਆਪਾਂ ਨੂੰ। ਤੇ ਬੱਦਲ ਦੇਖੋ ਵੀ ਤੇਜ਼ ਤੇ ਤੇਜ਼ ਮੀਂਹ ਆ ਰਿਹਾ, ਤੇ ਆਪਾਂ ਨੇ ਵੀ ਪੱਠੇ ਲੈ ਕੇ ਆਉਣੇ ਆ ਬਈ, ਆਪਾਂ ਵੀ ਵੇਟ ਮਾ ਖੜ੍ਹੇ ਆ। ਤੇ ਮੀਂਹ ਬਈ ਲਗਾਤਾਰ ਦੂਜੇ ਦਿਨ ਪੈ ਰਿਹਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਹਰ ਰੋਜ਼ ਮੀਂਹ ਪੈ ਰਿਹਾ, ਹਰ ਰੋਜ਼। ਤੇ ਇੱਧਰ ਦੇਖ ਲਓ, ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਮੀਂਹ ਆ ਰਿਹਾ। ਤੇ ਬਈ ਦੇਖੀ ਜਾਊਗੀ, ਬਾਕੀ ਆਪਾਂ ਤੁਹਾਨੂੰ ਉੱਧਰ ਵੀ ਦਿਖਾਵਾਂਗੇ ਹਾਲਾਤ ਜਿਹੜੇ ਆਪਣੇ ਪੱਠੇ ਲੈ ਕੇ ਆਉਂਦੇ ਆਪਾਂ ਉੱਧਰ ਨੂੰ, ਤੇ ਉੱਧਰ ਵੀ ਬਹੁਤ ਜ਼ਿਆਦਾ ਹਾਲਾਤ ਖਰਾਬ ਆ ਬਈ। ਤੇ ਪੱਠੇ ਲੈਣੇ ਉੱਧਰੋਂ ਸੌਖੇ ਨਹੀਂ, ਕਿਉਂਕਿ ਰਸਤਾ ਵੀ ਬਹੁਤ ਖਰਾਬ ਆ, ਤੇ ਪੱਠੇ ਵੀ ਆਪਣੇ ਬਹੁਤ ਜ਼ਿਆਦਾ ਵੱਧ ਰਹੇ ਆ, ਕਿਉਂਕਿ ਚਰੀ ਲੰਬੀ ਜ਼ਿਆਦਾ, ਤੇ ਆਪਾਂ ਨੂੰ ਬਾਲੇ ਲੈ ਕੇ ਜਾਣੇ ਪਾਉਣਾ। ਤੇ ਬਾਕੀ ਆਪਾਂ ਸਾਰਾ ਕੁਝ ਦਿਖਾਵਾਂਗੇ ਅੱਜ ਦੇ ਬਲੌਗ ਤੁਹਾਨੂੰ, ਤੇ ਝੋਨੇ ਦਾ ਦਿਖਾਵਾਂਗੇ ਹਾਲਾਤ ਕੀ ਹੋ ਰਹੇ ਆ, ਕਿਉਂਕਿ ਵੱਟਾਂ ਦੇ ਉੱਪਰ ਨੂੰ ਬਈ ਪਾਣੀ ਟੱਪ ਰਿਹਾ। ਤੇ ਜੇ ਇਸੇ ਤਰ੍ਹਾਂ ਬਈ ਮੀਂਹ ਪੈਂਦਾ ਰਿਹਾ ਤੇ ਮੈਨੂੰ ਐਂ ਲੱਗਦਾ ਵੀ ਪਾਣੀ ਨਾ ਆ ਜੇ ਜ਼ਿਆਦਾ, ਕਿਉਂਕਿ ਇਸੇ ਟਾਈਮ ਪਾਣੀ ਆਉਂਦਾ ਆਪਣੇ ਇੱਧਰ, ਕਿਉਂਕਿ ਆਪਣਾ ਇਲਾਕਾ ਜਿਹੜਾ ਥੋੜ੍ਹਾ ਜਿਹਾ ਨੀਵਾਂ ਇਸ ਕਰਕੇ। ਤੇ ਆ ਇੱਧਰ ਬਾਈ ਸਕੂਲ ਆ ਆਪਣਾ, ਇੱਧਰ ਦੇਖ ਲਓ ਵੀ ਸਕੂਲ ਦੇ ਹਾਲਾਤ। ਆ ਦੇਖੋ ਬਈ ਕਿੰਨਾ ਮੀਂਹ ਪੈ ਰਿਹਾ ਬਈ। ਅੱਜ ਸੰਡੇ ਦਾ ਦਿਨ ਆ ਤੇ ਤਿੰਨ ਅਗਸਤ ਆ ਬਈ ਅੱਜ। ਆਹ ਦੇਖ ਲਓ ਵੀ ਬੱਦਲ ਕਿਵੇਂ ਬਣਿਆ ਹੋਇਆ। ਇਹ ਵੀ ਮਿੱਤਰੋ ਮੀਂਹ ਥੋੜ੍ਹਾ ਜਿਹਾ ਘਟਿਆ, ਤੇ ਜ਼ਿਆਦਾ ਤਾਂ ਵੈਸੇ ਮਤਲਬ ਜ਼ਿਆਦਾ ਫਿਰ ਤਾਂ ਪਰ ਘੱਟ ਗਿਆ, ਬੂੰਦਾਬਾਂਦੀ ਰਹਿ ਗਈ। ਤੇ ਆਪਾਂ ਥੋੜ੍ਹਾ ਜਿਹਾ ਫਾਇਦਾ ਚੱਕ ਲਈਏ, ਆਪਣਾ ਰੇਹੜੀ ਤਿਆਰ ਆ, ਤੇ ਆਪਾਂ ਬਈ ਲਿਆਈਏ ਪੱਠੇ ਪੁੱਠੇ ਜਾ ਕੇ, ਕਿਉਂਕਿ ਮੀਂਹ ਦਾ ਕੋਈ ਪਤਾ ਨਹੀਂ ਵੀ ਜਿਸ ਹਿਸਾਬ ਨਾਲ ਦੇਖੋ ਬੱਦਲ ਚੜ੍ਹਿਆ ਹੋਇਆ, ਤੇ ਜਿਸ ਹਿਸਾਬ ਨਾਲ ਬਈ ਬੱਦਲ ਆ ਇਸ ਹਿਸਾਬ ਨਾਲ ਬਹੁਤ ਤੇਜ਼ ਬਾਰਿਸ਼ ਦਾ ਚਾਂਸ ਲੱਗ ਰਿਹਾ। ਤੇ ਆਪਾਂ ਭੱਜ ਕੇ ਆਪਾਂ ਪੱਠੇ ਲਈਏ, ਤੇ ਉੱਧਰ ਵੀ ਤੁਹਾਨੂੰ ਹਾਲਾਤ ਦਿਖਾਵਾਂਗੇ ਬਈ। ਤੇ ਚਲੋ ਫਿਰ ਚੱਲਦੇ ਹਾਂ। ਐ ਭਾਈ ਮਿੱਤਰੋ ਪਹੁੰਚ ਗਏ ਤੇ ਆਪਾਂ, ਤੇ ਮੀਂਹ ਬਾਈ ਬਹੁਤ ਤੇਜ਼ ਆ ਗਿਆ ਫੇਰ, ਦੇਖ ਸਕਦੇ ਹੋ ਤੁਸੀਂ ਹਾਲਾਤ। ਤੇ ਉਹ ਰਸਤਾ ਬਾਈ ਦੇਖੋ, ਉਰੇ ਨੂੰ ਆਪਾਂ ਲੈ ਕੇ ਜਾਣੀ ਆ ਵੀ ਉਹ ਉੱਥਾ ਰੇਹੜੀ। ਤੇ ਮੀਂਹ ਬਈ ਤੇਜ਼ ਆ ਗਿਆ ਬਹੁਤ, ਤੇ ਆਪਾਂ ਪਹਿਲਾਂ ਮਨੀ ਉਰੇ ਕੋਠੇ ਮਾ ਵੜੀਏ ਤੇ ਫਿਰ ਦੇਖਾਂਗੇ ਬਈ ਵੱਢੀ ਪਈ ਆਪਾਂ ਨੇ। ਉਹ ਦੇਖੋ ਬਈ ਪਾਣੀ, ਤੇ ਮੀਂਹ ਬਈ ਬਹੁਤ ਤੇਜ਼ ਆ ਗਿਆ, ਤੇ ਆਪਾਂ ਪਹਿਲਾਂ ਬੈਠਦੇ ਹਾਂ ਫਿਰ ਚਲਾਂਗੇ ਵੱਢਣ। ਦੇਖ ਲਓ ਬਈ ਹਾਲਾਤ ਉਰੇ ਗਏ, ਇੰਨਾ ਬੁਰਾ ਹਾਲ ਆ ਬਈ। ਤੇ ਆਪਾਂ ਚਰੀ ਲੈ ਜਣੀ ਪੜਾ ਬਈ, ਗਿੱਲੇ ਮਾਂ ਤੋਂ ਮੀਂਹ ਕਣੀ ਮਾ ਬਹੁਤ ਔਖਾ ਬਈ, ਉਰੇ ਨੂੰ ਤਿਸਲ ਤਿਸਲ ਕਾ ਜਾਣਾ ਪਵਾ। ਤੇ ਉਹ ਉੱਥੇ ਇਹਨੂੰ ਦੇਖੋ ਬਈ ਪੂਰਾ ਗਾਰਾ ਹੀ ਗਾਰਾ। ਤੇ ਬਾਕੀ ਬਈ ਮਨੀ ਔਰ ਕੋਠਾ ਤਾਂ ਆਪਾਂ ਉਸਾਂ ਬੈਠ ਗਏ, ਤੇ ਜਦ ਤੱਕ ਮੀਂਹ ਨਹੀਂ ਹਟਦਾ, ਤੇ ਮੀਂਹ ਹਟ ਜਾਏਗਾ ਫਿਰ ਆਪਾਂ ਚੱਲਾਂਗੇ ਲੈਣ। ਤੇ ਰੇਹੜੀ ਆਪਾਂ ਨੇ ਬਾਹਰ ਖੜ੍ਹਾਤੀ ਉਹ ਪਰੇ। ਤੇ ਹਾਲਾਤ ਬਹੁਤ ਖਰਾਬ ਆ ਬਈ, ਕਿਉਂਕਿ ਬਈ ਲਗਾਤਾਰ ਤਿੰਨ, ਇੱਕ ਦਿਨ ਛੱਡਾ ਰੱਬ, ਇੱਕ ਦਿਨ ਵੀ ਨਹੀਂ ਛੱਡਦਾ ਬਈ, ਹਫ਼ਤਾ ਦਸ ਦਿਨ ਹੋ ਗਏ ਇਸ ਤਰ੍ਹਾਂ ਹੀ ਮੀਂਹ ਚੱਲ ਰਿਹਾ। ਤੇ ਇੱਧਰ ਆਪਣੀ ਨਹਿਰ ਆ ਗਈ, ਉਹ ਵੀ ਤੁਹਾਨੂੰ ਦਿਖਾਵਾਂਗੇ, ਭਰਨ ਵਾਲੀ ਆ, ਥੋੜ੍ਹਾ ਹੀ ਰਹਿ ਗਿਆ ਕੰਮ। ਤੇ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਮੀਂਹ ਪੈ ਰਿਹਾ ਬਈ ਪਾਣੀ ਨਾ ਆ ਜੇ ਚੰਗੇ ਹੜ੍ਹ, ਕਿਉਂਕਿ ਇਸ ਹਿਸਾਬ ਨਾਲ ਲੱਗ ਰਿਹਾ ਆਪਾਂ ਨੂੰ ਲੱਗਦਾ ਮੈਨੂੰ, ਕਿਉਂਕਿ ਮੀਂਹ ਬਈ ਲਗਾਤਾਰ ਹੀ ਚੱਲ ਰਿਹਾ, ਲਗਾਤਾਰ ਇੰਨਾ ਜ਼ਿਆਦਾ ਤੇਜ਼ ਹੈ ਬਈ। ਉਹ ਆ ਗਈ ਨਹਿਰ ਤੇ ਦੇਖੋ ਵੀ ਬੁੱਟੀ ਗੱਲ ਭਰ ਗਈ ਥੋੜ੍ਹੀ ਥੋੜ੍ਹੀ। ਤੇ ਇੱਧਰ ਮੀਂਹ ਹਟਿਆ ਤੇ ਚੱਲਦੇ ਆਂ ਬਈ ਲੈਣ, ਤੇ ਥੋੜ੍ਹਾ ਥੋੜ੍ਹਾ ਹਟ ਗਿਆ ਤੇ ਚੱਲਦੇ ਹਾਂ ਚਰੀ ਲਿਆਉਣ। ਚਰੀ ਲਿਆ ਕੇ ਲੱਦ ਕੇ ਫਿਰ ਚੱਲਾਂਗੇ ਘਰਾਂ ਨੂੰ ਤੇ ਫਿਰ ਤੁਹਾਨੂੰ ਦਿਖਾਵਾਂਗੇ ਝੋਨੇ ਖੇਤਾਂ ਵਾਲੀ ਸਾਈਡ, ਮੋਟਰ ਵਾਲੀ ਸਾਈਡ ਚੱਲਾਂਗੇ ਆਪਾਂ। ਤੇ ਬਾਕੀ ਪਹਿਲਾਂ ਲੱਦਦੇ ਹਾਂ ਚਰੀ ਬਈ, ਕਿਉਂਕਿ ਚਰੀ ਮੀਂਹ ਦਾ ਕੋਈ ਪਤਾ ਨਹੀਂ ਕਦ ਆ ਜੇ ਫਿਰ। ਤੇ ਕਿਣ ਮਿਣ ਹਜੇ ਬਈ, ਕਿਣ ਮਿਣ ਚੱਲ ਰਹੀ ਆ ਥੋੜ੍ਹੀ ਥੋੜ੍ਹੀ ਹਜੇ, ਤੇ ਪਹਿਲਾਂ ਲੱਦ ਲਈਏ, ਫਿਰ ਕਰਦੇ ਹਾਂ ਗੱਲ। ਲੈ ਵੀ ਆਪਾਂ ਚਰੀ ਉਹ ਵੱਢੀ ਪਈ ਆ ਵੀ, ਕੱਲ੍ਹ ਸ਼ਾਮ ਨੂੰ ਆਪਾਂ ਵੱਢ ਗਏ ਤੇ, ਪਰ ਆਪਣੀ ਰੇਹੜੀ ਗਈ ਹੋਈ ਤੀ ਖੇਤੋਂ, ਇਸ ਕਰਕੇ ਆਪਾਂ ਲੈ ਨਹੀਂ ਸਕੇ। ਪਰ ਜੇ ਲੈ ਜਾਂਦੇ ਸ਼ਾਮ ਨੂੰ ਕੱਲ੍ਹ ਚੰਗਾ ਤਾਂ, ਕਿਉਂਕਿ ਹੁਣ ਇੱਕ ਤਾਂ ਵਜਨ ਜ਼ਿਆਦਾ ਬਈ ਸਮਾਨ ਤੇ ਚਰੀ ਦੇਖ ਲਓ ਐਡੀ ਐਡੀ ਲੰਬੀ ਆ, ਤੇ ਮੱਛਰ ਬਈ ਬਹੁਤ ਜ਼ਿਆਦਾ ਤੰਗ ਕਰ ਰਹੇ ਆ। ਤੇ ਪਹਿਲਾਂ ਆਪਾਂ ਲੱਦੀਏ ਇਹਨੂੰ। ਲੈ ਵੀ ਲੱਦ ਲਈ ਆਪਾਂ ਚਰੀ ਤੇ ਬਈ ਮੀਂਹ ਬਹੁਤ ਤੇਜ਼ ਫੇਰ ਆ ਗਿਆ। ਤੇ ਬਾਕੀ ਚੱਲਦੇ ਹਾਂ ਹੁਣ ਆਪਾਂ, ਚਰੀ ਚੁਰੀ ਲੱਦ ਲਈ। ਤੇ ਰਸਤਾ ਹੀ ਬਹੁਤ ਖਰਾਬ ਆ ਬਈ ਦੇਖੋ, ਤੇ ਗਾਰਾ ਹੀ ਗਾਰਾ, ਇੱਧਰ ਵੀ ਗਾਰਾ ਹੀ ਗਾਰਾ ਤੇ ਇੱਧਰ ਵੀ। ਤੇ ਇੱਧਰ ਆ ਗਈ ਨਹਿਰ ਬਈ, ਉਹ ਵੀ ਭਰਨੇ ਵਾਲੀ ਆ। ਤੇ ਮੀਂਹ ਬਈ ਬਹੁਤ ਤੇਜ਼ ਆ ਗਿਆ। ਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੇ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਅਗਲੀ ਵੀਡੀਓ 'ਤੇ ਤੁਹਾਨੂੰ ਦਿਖਾਵਾਂਗੇ ਵੀ ਝੋਨੇ ਝੋਨੇ ਵਾਲਾ ਸਿਸਟਮ। ਤੇ ਮੀਂਹ ਬਹੁਤ ਤੇਜ਼ ਆ ਰਿਹਾ, ਇਸ ਕਰਕੇ ਆਪਣਾ ਕੈਮਰਾ ਪਾਣੀ ਮੈਂ ਚੱਲ ਨਹੀਂ ਸਕਦਾ, ਤੇ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਬਾਕੀ ਵੀਡੀਓ ਵਧੀਆ ਲੱਗੀ ਵੀਰੇ, ਲਾਈਕ ਸ਼ੇਅਰ ਜ਼ਰੂਰ ਕਰਿਓ। ਮੀਂਹ ਬਹੁਤ ਤੇਜ਼ ਆ ਗਿਆ, ਚਲੋ ਫਿਰ ਚੱਲਦੇ ਹਾਂ।